ये तुम आ जाओ, बस कच्चे बंदे आ जाओ।
ਰਵੀ ਜੀ, ਜਿਹੜਾ ਹੜਤਾਲ ਦਾ ਅਲਟੀਮੇਟਮ ਦਿੱਤਾ ਹੋਇਆ ਸੀਗਾ, ਉਹ ਕਿਹੜੇ ਮਸਲੇ ਦੇ ਅੰਦਰ ਸੀਗਾ ਤੇ ਹੁਣ ਕੀ ਬਣਿਆ ਜੀ? ਤੁਹਾਡੀ ਮੀਟਿੰਗ ਸੀਗੀ ਅੱਜ ਮੈਡਮ ਕਮਿਸ਼ਨਰ ਨਾਲ ਤੇ ਮਹਿਤਾ ਸਾਹਿਬ ਨਾਲ।
ਸਰ, ਜਿਹੜੀ ਅੱਜ ਦੀ ਮੀਟਿੰਗ ਸੀ ਸਾਡੀ, ਉਹ ਮੀਟਿੰਗ ਸਕਸੈਸਫੁਲ ਹੋਈ ਹੈ। ਸਾਡੇ ਜਿਹੜੇ 59 ਸੀਵਰਮੈਨਾਂ ਦਾ ਜਿਹੜਾ ਮਤਾ ਪਾਸ ਹੋਇਆ ਸੀ, ਉਹ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ, ਪੂਰਾ ਵਿਸ਼ਵਾਸ ਦਵਾਇਆ ਮਹਿਤਾ ਸਾਹਿਬ ਜੀ ਨੇ। ਅਸੀਂ ਅੱਜ ਜਿਹੜਾ ਧਰਨਾ ਅਸੀਂ ਇੱਥੇ ਹੀ ਸਮਾਪਤ ਕਰਾਂਗੇ। ਜਿਹੜਾ ਅੱਜ ਦਾ ਧਰਨਾ ਸੀ ਸਾਡਾ, ਕੱਲ ਮੋਟਰਾਂ ਬੰਦ ਕਰਨ ਦਾ ਜਿਹੜਾ ਧਰਨਾ ਸੀ ਨਾ, ਉਹ ਅੱਜ ਇੱਥੇ ਹੀ ਸਮਾਪਤ ਕਰਾਂਗੇ, ਕਿਉਂਕਿ ਜਿਹੜੀ ਸਾਡੀਆਂ ਮੰਗਾਂ ਸੀ, ਇੱਕ ਤਾਂ 59 ਸੀਵਰਮੈਨਾਂ ਦੀ ਸੀ, ਸੰਨੀ ਦਾਸ ਦੀ ਸੀ, ਵਿਜੇ ਸ਼ਿਵਲਾਲ ਦੀ ਸੀ, ਉਹ ਜਿਹੜੀ ਸਾਡੀਆਂ ਮੰਗਾਂ ਸੀ, ਸਾਰੀਆਂ ਮੰਗਾਂ ਸੀ, ਉਹ ਉਹਨਾਂ ਨੇ ਸਾਨੂੰ ਸਮੇਂ ਦਿੱਤਾ ਹਫਤੇ ਦਾ। ਹਫਤੇ ਦੇ ਵਿੱਚ ਸਾਡਾ ਸਾਰਾ ਜਿਹੜਾ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਹੱਲ ਹੋ ਜਾਊਗਾ ਤੇ ਆਸ਼ਵਾਸਨ ਮਹਿਤਾ ਸਾਹਿਬ ਜੀ ਨੇ ਦਵਾਇਆ ਹੈ ਸਾਨੂੰ, ਕਿਉਂਕਿ ਜਦੋਂ ਮਹਿਤਾ ਸਾਹਿਬ ਜੀ ਨੇ ਵਿਸ਼ਵਾਸ ਦਵਾਇਆ ਸਾਨੂੰ, ਮੈਨੂੰ ਲੱਗਦਾ ਹੈ ਸਾਡੀ ਮੰਗਾਂ ਜਿਹੜੀਆਂ ਪੂਰੀਆਂ ਹੋ ਜਾਣਗੀਆਂ। ਤੇ ਕਮਿਸ਼ਨਰ ਸਾਹਿਬਾ ਬੈਠੀ ਸੀ ਮੌਜੂਦ ਵਿੱਚ, ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਸਾਨੂੰ ਬਈ ਇੱਕ ਹਫ਼ਤੇ ਦੇ ਵਿੱਚ ਵਿਜੇ ਸ਼ਿਵਲਾਲ ਹੈ ਜਿਹੜਾ, ਉਹਦੀ ਪੇਮੈਂਟ ਤੇ ਸੰਨੀ ਜਿਹੜਾ ਸੀਵਰਮੈਨ ਤੁਹਾਡਾ ਸੀ, ਉਹਦੀ ਤਨਖਾਹ ਬਹਾਲ ਕੀਤੀ ਜਾਵੇਗੀ। ਜਿਹੜੇ ਹੋਰ ਵੀ ਰਿਟਾਇਰਮੈਂਟ ਸਾਥੀ ਹੋਏ ਨੇ, ਉਹਨਾਂ ਨੂੰ ਵੀ ਡਿਊਸ ਜਿਹੜੇ ਚੈੱਕ ਬਣਦੇ, ਉਹ ਅਗਲੇ ਹਫ਼ਤੇ ਦੇ ਦਾਂਗੇ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਸੀਵਰੇਜ ਵਰਕਰ ਯੂਨੀਅਨ ਦਾ ਚੇਅਰਮੈਨ, ਮੇਰਾ ਨਾਮ ਗੁਰਚਰਨ ਹੈ। ਸਾਡੀ ਜਿਹੜੀ ਹੜਤਾਲ ਚੱਲੀ ਜਾਂਦੀ ਸੀਗੀ ਤੇ ਉਹਦਾ ਬਹੁਤ ਹੀ ਅੱਛਾ ਸਾਨੂੰ ਫਲ ਮਿਲਿਆ ਹੈ। ਜਿਹੜੀ ਸਾਡੀ ਮੰਗਾਂ ਸੀਗੀ, ਪ੍ਰਧਾਨ ਜੀ ਨੇ ਜਿਹੜਾ ਲਿਖਤੀ ਰੂਪ ਕੇ ਦਿੱਤਾ ਹੋਇਆ ਸੀਗਾ, ਸਾਰਾ ਕੁਝ ਮੰਗਾਂ ਮੰਨ ਲਈਆਂ ਸਾਡੀਆਂ ਤੇ ਹੜਤਾਲ ਅੱਜ ਇੱਥੇ ਹੀ ਖਤਮ ਕਰਤੀ ਅਸੀਂ। ਤੇ ਕੱਲ ਤੋਂ ਸਾਡੇ ਬੰਦੇ ਤੇ ਮੋਟਰ ਬੰਦ ਕਰਨੀ ਸੀਗੀ, ਅਸੀਂ ਸਾਰਾ ਕੁਝ ਕੈਂਸਲ ਕਰਤਾ। ਮੇਅਰ ਸਾਹਿਬ ਨੇ, ਕਮਿਸ਼ਨਰ ਸਾਹਿਬ, ਐਸਈ ਸਾਹਿਬ, ਐਕਸੀਅਨ ਸਾਹਿਬ, ਸਾਰਿਆਂ ਨੇ ਮਿਲ ਕੇ ਤੇ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਸਾਡੀ ਮੰਗਾਂ ਨੂੰ, ਕਿਉਂਕਿ ਇਹਨਾਂ ਨੇ ਪ੍ਰਮਾਣ ਕੀਤਾ, ਮੰਗਾਂ ਨੂੰ ਸਾਡੀ ਮੰਨ ਲਈਆਂ, ਸਾਡੇ ਕੰਮ ਨੂੰ ਕਰਨ ਦੀ ਪੂਰੀ ਜਲਦ ਤੋਂ ਜਲਦ ਕੋਸ਼ਿਸ਼ ਕਰਦੇ ਨੇ, ਇਹ ਆਖਿਆ ਸਾਨੂੰ। ਤੇ ਇਸ ਕਰਕੇ ਕੱਲ ਤੋਂ ਅਸੀਂ ਕੰਮ ਤੇ ਜਾਵਾਂਗੇ। ਹੜਤਾਲ ਸਾਡੀ ਖਤਮ ਹੋ ਗਈ, ਸਟ੍ਰਾਈਕ ਸਾਡੀ, ਤੇ ਜਿਹੜੀ ਮੋਟਰ ਮਾਟਰ ਬੰਦ ਕਰਨੀ ਸੀਗੀ, ਉਹ ਅਸੀਂ ਬੰਦ ਨਹੀਂ ਕਰਦੇ। ਹੜਤਾਲ ਖਤਮ ਕਰਤੀ, ਕੱਲ ਤੋਂ ਅਸੀਂ ਡਿਊਟੀ ਤੇ ਜਾਵਾਂਗੇ। ਜੈ ਵਾਲਮੀਕੀ, ਹਰ ਹਰ
ਵਾਲਮੀਕੀ।